ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਪਿਆਰ ਮਿਲਦਾ ਮਾਂ ਦਾ ਨਸੀਬਾਂ ਵਾਲਿਆਂ ਨੂੰ, ਬਾਜ਼ਾਰੋਂ ਮਿਲਦਾ ਨਹੀਂ ਮਾਂ ਦਾ ਪਿਆਰ ਲੋਕੋ। ਇਹ ਰਿਸ਼ਤਾ ਹੈ ਰੱਬ ਦੀਆਂ ਰਹਿਮਤਾਂ ਦਾ, ਇਹ ਰਿਸ਼ਤਾ ਹੈ ਰੱਬ ਦੀਆਂ ਰਹਿਮਤਾਂ ਦਾ, ਹਰ ਰਿਸ਼ਤਾ ਨਹੀਂ ਵਫਾਦਾਰ ਹੁੰਦਾ। ਉਹ ਘਰ ਸ਼ਮਸ਼ਾਨ ਹੁੰਦਾ, ਉਹ ਘਰ ਸ਼ਮਸ਼ਾਨ ਹੁੰਦਾ ਜਿੱਥੇ ਮਾਂ ਦਾ ਨਹੀਂ ਸਤਿਕਾਰ ਹੁੰਦਾ। ਉਹ ਘਰ ਸ਼ਮਸ਼ਾਨ ਹੁੰਦਾ ਜਿੱਥੇ ਮਾਂ ਦਾ ਨਹੀਂ ਸਤਿਕਾਰ ਹੁੰਦਾ। ਸੱਤ ਜਨਮਾਂ ਤੱਕ ਨਹੀਂ ਲਾਹ ਸਕਦਾ, ਸੱਤ ਜਨਮਾਂ ਤੱਕ ਨਹੀਂ ਲਾਹ ਸਕਦਾ, ਪੁੱਤ ਮਾਂ ਦਾ ਕਰਜ਼ਦਾਰ ਹੁੰਦਾ। ਸੱਤ ਜਨਮਾਂ ਤੱਕ ਨਹੀਂ ਲਾਹ ਸਕਦਾ, ਪੁੱਤ ਮਾਂ ਦਾ ਕਰਜ਼ਦਾਰ ਹੁੰਦਾ। ਕਰਨੀ ਸਿੱਖ ਲਓ ਮਾਂ ਦੀ ਕਦਰ ਲੋਕੋ, ਕਰਨੀ ਸਿੱਖ ਲਓ ਮਾਂ ਦੀ ਕਦਰ ਲੋਕੋ, ਮਾਂ ਦੇ ਚਰਨਾਂ ਦੇ ਵਿੱਚ ਰੱਬ ਦਾ ਦੀਦਾਰ ਹੁੰਦਾ, ਮਾਂ ਦੇ ਚਰਨਾਂ ਵਿੱਚ ਰੱਬ ਦਾ ਦੀਦਾਰ ਹੁੰਦਾ। ਲੋਕੋ, ਕਦਰ ਕਦਰ ਕਰਿਆ ਕਰੋ ਆਪਣੀ ਮਾਂ ਦੀ, ਜਿਹਨੇ ਆਪਾਂ ਨੂੰ ਜਨਮ ਦਿੱਤਾ, ਜਿਹਨੇ ਦੁਨੀਆ ਦਿਖਾਈ ਹੈ। ਲਓ, ਲਾਸਟ ਮੈਂ ਗੱਲ ਕਹਿਣ ਲੱਗਿਆ, ਨਾ ਕੁੱਖ ਵਿੱਚ ਧੀਆਂ ਮਾਰੋ ਲੋਕੋ, ਨਾ ਕੁੱਖ ਵਿੱਚ ਧੀਆਂ ਮਾਰੋ ਲੋਕੋ, ਨਹੀਂ ਤਾਂ ਜੱਗ ਤੇ ਘਟ ਜਾਣਗੀਆਂ ਮਾਵਾਂ, ਨਹੀਂ ਤਾਂ ਜੱਗ ਤੇ ਘਟ ਜਾਣਗੀਆਂ ਮਾਵਾਂ। ਨਾ ਕੁੱਖ ਵਿੱਚ ਧੀਆਂ ਮਾਰੋ ਲੋਕੋ, ਨਹੀਂ ਤਾਂ ਜੱਗ ਤੇ ਘਟ ਜਾਣਗੀਆਂ ਮਾਵਾਂ, ਨਹੀਂ ਤਾਂ ਜੱਗ ਤੇ ਘਟ ਜਾਣਗੀਆਂ ਮਾਵਾਂ। ਦੋਸਤੋ, ਜੇ ਮੇਰੀ ਗੱਲ ਚੰਗੀ ਲੱਗੇ, ਸ਼ੇਅਰ ਕਰਿਓ, ਲਾਈਕ ਕਰਿਓ ਔਰ ਲਿਖ ਕੇ ਜ਼ਰੂਰ ਭੇਜਿਆ ਕਰੋ ਕਿ ਗੱਲ ਚੰਗੀ ਆ ਜਾਂ ਮਾੜੀ ਆ। ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।